ਕਿਸੇ ਵਿਅਕਤੀ ਨੇ ਅਨਨੋਨ ਨੰਬਰ ਤੋਂ ਕਾਲ ਕੀਤੀ ਸੀ ਕਿ ਸਤਾਈ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ ਆਪਣੇ ਮਾਨਯੋਗ ਸਪੀਕਰ ਸਾਹਿਬ ਦੀ ਆਵਾਜ਼ ਕੱਢ ਕੇ, ਜਿਹੜਾ ਕਿ ਉਹ ਪੜਤਾਲ ਕੀਤੀ ਗਈ ਤੇ ਉਹ ਇੱਕ ਫੇਕ ਕਾਲ ਸੀਗੀ। ਇਹਦਾ ਤਰੀਕਾ ਇਹ ਸੀਗਾ ਕਿ ਇਹ ਕੰਸਰਨਡ ਏਰੀਆ ਦੇ ਐਮਐਲਏ ਸਾਹਿਬ ਦਾ ਨਾਮ ਲੈ ਕੇ ਤੇ ਕਿਸੇ ਨਾ ਕਿਸੇ ਬੰਦੇ ਨੂੰ ਫੇਕ ਕਾਲ ਕਰਕੇ ਉਹਨਾਂ ਤੋਂ ਉਹਨਾਂ ਐਮਐਲਏ ਸਾਹਿਬ ਦੇ ਨਾਂ ਤੇ ਪੈਸੇ ਮੰਗਦਾ ਤੇ ਫਿਰ ਉਹ ਉਸ ਅਕਾਊਂਟ ਤੋਂ ਅਗਾਂਹ ਟਰਾਂਸਫਰ ਕਰਵਾਉਂਦਾ ਸੀ। ਸਾਨੂੰ ਜੋ ਹੁਣ ਪੁੱਛਗਿੱਛ ਤੇ ਇਹ ਪਤਾ ਲੱਗਿਆ ਵੀ ਇਹਨੇ ਤਿੰਨ ਚਾਰ ਪੰਜਾਬ ਦੇ ਹੋਰ ਏਰੀਆ ਦੇ ਐਮਐਲਏਸ ਦਾ ਨਾਮ ਲਿਆ, ਜੋ ਇਸ ਸੰਬੰਧੀ ਫਤਿਹਗੜ੍ਹ ਸਾਹਿਬ ਵਿੱਚ ਵੀ ਪਰਚਾ ਦਰਜ ਹੋਇਆ ਹੋਇਆ ਤੇ ਜੋ ਦੌਰਾਨੇ ਤਫਤੀਸ਼ ਇੱਕ ਕੈਫੇ ਵਾਲੇ ਦਾ ਇਹਨੇ ਅਕਾਊਂਟ ਨੰਬਰ ਯੂਜ਼ ਕੀਤਾ ਸੀਗਾ ਤੇ ਉਸ ਨੂੰ ਵੀ ਇਹਨੇ ਉੱਥੋਂ ਦੇ ਐਮਐਲਏ ਸਾਹਿਬ ਦਾ ਨੰਬਰ ਲੈ ਕੇ ਨਾਮ ਲੈ ਕੇ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜਿੱਥੇ ਇੱਕ ਪਾਸੇ ਜਾਅਲੀ ਫੋਨ ਕਾਲ ਜ਼ਰੀਏ ਆਨਲਾਈਨ ਠੱਗੀਆਂ ਮਾਰਨ ਦਾ ਸਿਲਸਿਲਾ ਜਾਰੀ ਹੈ, ਉੱਥੇ ਹੀ ਸ਼ਹਿਰਾਂ ਦੀਆਂ ਮਹਾਨ ਹਸਤੀਆਂ, ਚੰਗੀਆਂ ਪੁਜੀਸ਼ਨਾਂ ਅਤੇ ਸਮਾਜ ਵਿੱਚ ਚੰਗਾ ਰੁਤਬਾ ਰੱਖਣ ਵਾਲੀਆਂ ਉੱਘੀਆਂ ਸ਼ਖਸੀਅਤਾਂ ਦੇ ਨਾਂ ਤੇ ਅਤੇ ਉਹਨਾਂ ਦੀ ਜਾਅਲੀ ਹੂਬਹੂ ਆਵਾਜ਼ ਕੱਢ ਕੇ ਸ਼ਹਿਰ ਵਾਸੀਆਂ ਤੋਂ ਪੈਸਿਆਂ ਦੀ ਮੰਗ ਕਰਨ ਦਾ ਸਿਲਸਿਲਾ ਵੀ ਚੱਲ ਰਿਹਾ ਹੈ। ਦੱਸਣਯੋਗ ਹੈ ਕਿ ਲੰਘੀ ਮਿਤੀ ਅਠਾਈ ਜੁਲਾਈ ਨੂੰ ਕੋਟਕਪੂਰਾ ਸ਼ਹਿਰ ਵਾਸੀ ਅਤੇ ਸਮਾਜ ਸੇਵੀ ਰਾਜਨ ਕੁਮਾਰ ਜੈਨ ਨੂੰ ਫੋਨ ਕਰਕੇ ਕੋਟਕਪੂਰਾ ਦੇ ਵਿਧਾਇਕ ਤੇ ਸਪੀਕਰ ਵਿਧਾਨ ਸਭਾ ਪੰਜਾਬ ਕੁਲਤਾਰ ਸੰਧਵਾਂ ਜੀ ਦੀ ਆਵਾਜ਼ ਕੱਢ ਕੇ ਫੋਨ ਕਰਕੇ ਆਨਲਾਈਨ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਬਾਰੇ ਰਾਜਨ ਕੁਮਾਰ ਜੈਨ ਵੱਲੋਂ ਸਪੀਕਰ ਸੰਧਵਾਂ ਤੋਂ ਇਸ ਦੀ ਪੁਸ਼ਟੀ ਕਰਨ ਤੇ ਇਹ ਸਕੈਮ ਦਾ ਮਾਮਲਾ ਨਜ਼ਰ ਆਉਣ ਤੇ ਸਪੀਕਰ ਸੰਧਵਾਂ ਦੀ ਮਦਦ ਨਾਲ ਐਸਐਸਪੀ ਫਰੀਦਕੋਟ ਚ ਸਰਦਾਰ ਹਰਜੀਤ ਸਿੰਘ ਦੇ ਜ਼ਰੀਏ ਥਾਣਾ ਸਿਟੀ ਕੋਟਕਪੂਰਾ ਵਿਖੇ ਉਨੱਤੀ ਜੁਲਾਈ ਨੂੰ ਇਸ ਸੰਬੰਧੀ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਤੇ ਡੂੰਘਾਈ ਨਾਲ ਜਾਂਚ ਪੜਤਾਲ ਕਰਦੇ ਹੋਏ ਕੋਟਕਪੂਰਾ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਜਾਣਕਾਰੀ ਕੋਟਕਪੂਰਾ ਦੇ ਡੀਐਸਪੀ ਜਤਿੰਦਰ ਸਿੰਘ ਨੇ ਕੋਟਕਪੂਰਾ ਮੀਡੀਆ ਨੂੰ ਦਿੱਤੀ। ਇਸ ਮਾਮਲੇ ਸੰਬੰਧੀ ਉਹ ਕੀ ਬੋਲੇ, ਉਹ ਵੀ ਅੱਗੇ ਪੇਸ਼। ਆਓ ਸੁਣਾਉਂਦੇ ਹਾਂ ਆਪਾਂ ਉਹਨਾਂ ਦੀ ਗੱਲਬਾਤ।
ਮਾਮਲਾ ਇਸ ਤਰ੍ਹਾਂ ਕਿ ਇੱਕ ਰਾਜਨ ਕੁਮਾਰ ਜੈਨ ਵਾਸੀ ਕੋਟਕਪੂਰਾ ਨੂੰ ਕਿਸੇ ਵਿਅਕਤੀ ਨੇ ਅਨਨੋਨ ਨੰਬਰ ਤੋਂ ਕਾਲ ਕੀਤੀ ਸੀ ਕਿ ਸਤਾਈ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ ਆਪਣੇ ਮਾਨਯੋਗ ਸਪੀਕਰ ਸਾਹਿਬ ਦੀ ਆਵਾਜ਼ ਕੱਢ ਕੇ, ਜਿਹੜਾ ਕਿ ਉਹ ਪੜਤਾਲ ਕੀਤੀ ਗਈ ਤੇ ਉਹ ਇੱਕ ਫੇਕ ਕਾਲ ਸੀਗੀ। ਜੋ ਦੌਰਾਨੇ ਤਫਤੀਸ਼ ਇਹਦੇ ਸਬੰਧ ਵਿੱਚ ਹੁਸ਼ਿਆਰਪੁਰ ਜੇਲ੍ਹ ਵਿੱਚ ਬੰਦ ਜਿਹੜੇ ਦੋ ਵਿਅਕਤੀ, ਇੱਕ ਭਲਿੰਦਰ ਸਿੰਘ ਉਰਫ ਜਸਰਾਜ ਸਹਿਗਲ ਤੇ ਇੱਕ ਸ਼ਵੇਤ ਠਾਕੁਰ, ਦੋ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ ਸੀਗਾ।
ਦੌਰਾਨੇ ਤਫਤੀਸ਼ ਇਹਨਾਂ ਨੂੰ ਰਿਮਾਂਡ ਤੇ ਲਿਆ ਕੇ ਪੁੱਛਗਿੱਛ ਕੀਤੀ ਗਈ ਹੈ, ਤਾਂ ਜੋ ਪਾਇਆ ਗਿਆ ਕਿ ਮੋਬਾਈਲ ਜਿਹੜਾ ਸੀਗਾ ਉਹ ਸ਼ਵੇਤ ਠਾਕੁਰ ਦਾ ਯੂਜ਼ ਹੋਇਆ ਤੇ ਜਿਹੜੇ ਪੈਸਿਆਂ ਦੀ ਮੰਗ ਕੀਤੀ ਗਈ ਸੀ ਉਹ ਬਲਿੰਦਰਪਾਲ ਸਿੰਘ ਸਹਿਗਲ ਵਾਸੀ ਜਿਹੜਾ ਮੋਹਾਲੀ ਦਾ ਹੈ ਤੇ ਬਾਅਦ ਵਿੱਚ ਉਹ ਬੰਬੇ ਤੇ ਉੱਤਰਾਖੰਡ ਏਰੀਆ 'ਚ ਵੀ ਰਿਹਾ, ਉਹਦੇ ਵੱਲੋਂ ਕਾਲ ਕਰਕੇ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ। ਇਹਦਾ ਤਰੀਕਾ ਇਹ ਸੀਗਾ ਕਿ ਇਹ ਕੰਸਰਨਡ ਏਰੀਆ ਦੇ ਐਮ ਐਲ ਏ ਸਾਹਿਬ ਦਾ ਨਾਮ ਲੈ ਕੇ ਤੇ ਕਿਸੇ ਨਾ ਕਿਸੇ ਬੰਦੇ ਨੂੰ ਫੇਕ ਕਾਲ ਕਰਕੇ ਉਹਨਾਂ ਤੋਂ ਉਹਨਾਂ ਐਮ ਐਲ ਏ ਸਾਹਿਬ ਦੇ ਨਾਂ ਤੇ ਪੈਸੇ ਮੰਗਦਾ ਤੇ ਫਿਰ ਉਹ ਉਸ ਅਕਾਊਂਟ ਤੋਂ ਅਗਾਂਹ ਟਰਾਂਸਫਰ ਕਰਵਾਉਂਦਾ ਸੀਗਾ। ਜਿਸ ਤੇ ਜੋ ਇਹਦੇ ਖਿਲਾਫ ਪਹਿਲਾਂ ਵੀ ਬਲ- ਭਲਿੰਦਰਪਾਲ ਦੇ ਖਿਲਾਫ ਤੇਰਾਂ ਮੁਕੱਦਮੇ ਦਰਜ ਹੈ ਫਰਾਡ ਦੇ, ਹੁਣ ਚੌਦ੍ਹਵਾਂ ਸਾਡੇ ਕੋਲ ਦਰਜ ਹੋਇਆ ਤੇ ਜੇਲ੍ਹ 'ਚ ਹੈ। ਇਹਦਾ ਸਿਰਫ ਮਕਸਦ ਆਪਣੇ ਪੈਸੇ ਦੀ ਪੂਰਤੀ ਕਰਨ ਲਈ ਠੱਗੀਆਂ ਮਾਰਨਾ ਹੀ ਹੈ।
ਮੁੱਢਲੀ ਪੁੱਛਗਿੱਛ ਕੁਛ ਆਇਆ ਹੋਵੇ, ਹੋਰ ਕਿਸ ਕਿਸ ਦੇ ਨਾਮਾਂ ਨੂੰ ਵਰਤਦਾ ਰਿਹਾ?
ਸਾਨੂੰ ਜੋ ਹੁਣ ਪੁੱਛਗਿੱਛ ਤੇ ਇਹ ਪਤਾ ਲੱਗਿਆ ਵੀ ਇਹਨੇ ਤਿੰਨ ਚਾਰ ਪੰਜਾਬ ਦੇ ਹੋਰ ਏਰੀਆ ਦੇ ਐਮ ਐਲ ਏਸ ਦਾ ਨਾਮ ਲਿਆ, ਜੋ ਇਸ ਸੰਬੰਧੀ ਫਤਿਹਗੜ੍ਹ ਸਾਹਿਬ ਵਿੱਚ ਵੀ ਪਰਚਾ ਦਰਜ ਹੋਇਆ ਵਾ ਤੇ ਜੋ ਦੌਰਾਨੇ ਤਫਤੀਸ਼ ਇੱਕ ਕੈਫੇ ਵਾਲੇ ਦਾ ਇਹਨੇ ਅਕਾਊਂਟ ਨੰਬਰ ਯੂਜ਼ ਕੀਤਾ ਸੀਗਾ ਤੇ ਉਸ ਨੂੰ ਵੀ ਇਹਨੇ ਉੱਥੋਂ ਦੇ ਐਮ ਐਲ ਏ ਸਾਹਿਬ ਦਾ ਨੰਬਰ ਲੈ ਕੇ ਨਾਮ ਲੈ ਕੇ ਹੀ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਸੰਬੰਧ 'ਚ ਸਾਰੇ ਪਬਲਿਕ ਨੂੰ ਅਪੀਲ ਹੈ ਵੀ ਜੇ ਕੋਈ ਵੀ ਵਿਅਕਤੀ ਫੇਕ ਅਨਨੋਨ ਨੰਬਰ ਤੋਂ ਤੁਹਾਨੂੰ ਕੋਈ ਕਾਲ ਕਰਦਾ, ਕਿਸੇ ਤਰ੍ਹਾਂ ਦੀ ਪੈਸੇ ਦੀ ਮੰਗ ਕਰਦਾ, ਤਾਂ ਉਹਦੇ ਬਾਰੇ ਪੁਲਿਸ ਨੂੰ ਜ਼ਰੂਰ ਸੂਚਿਤ ਕਰੋ, ਉਹਦੀ ਤਸਦੀਕ ਜ਼ਰੂਰ ਕਰਾਓ। ਇੱਕਦਮ ਉਹਦੇ ਤੇ ਅਨਨੋਨ ਨੰਬਰ ਵਾਲੇ ਕਾਲ ਤੇ ਕੋਈ ਪੈਸੇ ਮੰਗਦਾ ਤੇ ਉਹਨੂੰ ਪੈਸੇ ਨਾ ਪਾਏ ਜਾਣ।